ਗੱਲ ਇਹ ਹੈ ਕਿ ਜਿਹੜੀ ਮੁੜ ਤੋਂ ਵਾਪਸ ਅਕਾਲੀ ਦਲ ਦੇ ਵਿੱਚ ਜਾਣ ਵਾਲਿਆਂ ਦਾ ਐਕਸਕਿਊਜ਼ ਹੈ ਤੇ ਬੁਲਾਉਣ ਵਾਲਿਆਂ ਦਾ ਐਕਸਕਿਊਜ਼ ਹੈ, ਉਹ ਪਾਰਟੀ ਦੇ ਪੰਥ ਦੀ ਚੜ੍ਹਦੀ ਕਲਾ ਦੀ ਗੱਲ ਕੀਤੀ ਗਈ ਹੈ ਕਿ ਅੱਜ ਪਾਰਟੀ ਦੇ ਪੰਥ ਨੂੰ ਅਨੇਕਾਂ ਮੁਸ਼ਕਲਾਂ ਦਰਪੇਸ਼ ਨੇ। ਕੀ ਅੱਜ ਹੀ ਦਰਪੇਸ਼ ਹੋਈਆਂ ਨੇ, ਪਹਿਲਾਂ ਨਹੀਂ ਸੀ? ਬੰਦੀ ਸਿੰਘ ਅੱਜ ਹੀ ਅੰਦਰ ਹੋਏ ਨੇ, ਕੀ ਪਹਿਲਾਂ ਨਹੀਂ ਸੀ? ਜੀਕੇ ਹੋਰਾਂ ਦੀ ਵਾਪਸੀ ਤੋਂ ਪਹਿਲਾਂ ਸਰਨੇ ਜਿਹੜੇ ਆ ਕਦੇ ਬਾਦਲ ਹੋਰਾਂ ਦੇ ਧੁਰ ਵਿਰੋਧੀ ਰਹੇ, ਜਿਹੜੇ ਕਹਿੰਦੇ ਸੀ ਮੈਂ ਕਦੇ ਇਹਨਾਂ ਦੀ ਮਕਾਨ ਨਹੀਂ ਜਾਂਦਾ, ਤੇ ਹੁਣ ਉਹ ਕੋਠੀਆਂ ਦੇ ਵਿੱਚ ਬਹਿ ਕੇ ਸਾਂਝੀਆਂ ਗੱਲਾਂ ਕਰਦੇ ਆ। ਮਨਜੀਤ ਸਿੰਘ ਜੀਕੇ ਹੋਰਾਂ ਨੂੰ ਜਦੋਂ 2019 ਚੋਂ ਅਕਾਲੀ ਦਲ ਚੋਂ ਕੱਢਿਆ ਗਿਆ ਸੀਗਾ, ਕਈ ਗੰਭੀਰ ਇਲਜ਼ਾਮਾਤ ਲਾ ਕੇ ਕੱਢੇ ਗਏ ਸੀ। ਕੀ ਅਕਾਲੀ ਦਲ ਹੁਣ ਸਾਰੇ ਉਸ ਇਲਜ਼ਾਮਾਤ ਤੋਂ ਉਹਨਾਂ ਨੂੰ ਬਰੀ ਕਰਦਾ, ਉਹਨਾਂ ਨੂੰ ਕਹਿੰਦਾ ਵੀ ਕਿ ਇਹ ਅਸੀਂ ਲਾਏ ਹੋਏ ਇਲਜ਼ਾਮ ਗਲਤ ਸੀ? ਕੀ ਪੰਥ ਨੇ ਪਾਰਟੀ ਨੂੰ ਮੁੜ ਤੋਂ ਸਵੀਕਾਰ ਕਰ ਲਿਆ? ਮਨਜੀਤ ਸਿੰਘ ਜੀਕੇ ਕਹਿੰਦੇ ਸੀਗੇ ਉਹ ਪਾਰਟੀ ਮੈਨੂੰ ਕੀ ਕੱਢੇਗੀ ਜਿਨ੍ਹਾਂ ਨੂੰ ਪੰਥ ਨੇ ਬਾਹਰ ਕੱਢਿਆ ਹੋਇਆ। ਗੱਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਸ ਸਿਧਾਂਤ ਦੀ ਪਹਿਰੇਦਾਰੀ ਦੀ ਜਨਮ ਦੇ ਵਿੱਚੋਂ ਨਿਕਲਿਆ ਸੀ, ਕਿ ਉਸ ਪਹਿਰੇਦਾਰੀ ਦੇ ਉੱਤੇ ਵਾਪਸ ਆਉਣ ਦੀ ਵਚਨਬੱਧਤਾ ਕਰੇਗਾ? ਫਿਰ ਉਸ ਤੋਂ ਬਾਅਦ ਬੇਅਦਬੀ ਤੇ ਬਹਿਬਲ ਕਲਾਂ ਗੋਲੀकांड ਦੇ ਸੰਬੰਧੀ ਸਿੱਟ ਦੀ ਰਿਪੋਰਟ ਦੇ ਉੱਤੇ ਕੋਈ ਐਕਸ਼ਨ ਨਾ ਕਰ ਸਕਦੀ ਹੋਵੇ, ਫਿਰ ਉਹਨਾਂ ਅਫਸਰਾਂ ਨੂੰ ਨਿਯੁਕਤੀਆਂ ਦਿੱਤੀਆਂ ਜਾਣੀਆਂ ਜਿਨ੍ਹਾਂ ਦੇ ਉੱਤੇ ਇਲਜ਼ਾਮ ਪੰਥ ਦਾ ਘਾਣ ਕਰਨ ਦੇ ਲੱਗੇ ਹੋਏ ਹੋਣ। ਤਾਂ ਅਜਿਹੇ ਦੇ ਵਿੱਚ ਲੋਕ ਮਨਾਂ 'ਚ ਬਹੁਤ ਵੱਡਾ ਰੋਸ ਹੈ। ਇਕੱਲੇ ਲੀਡਰਾਂ ਦੀ ਵਾਪਸੀ ਨਾਲ ਗੱਲ ਨਹੀਂ ਕਿ ਪਾਰਟੀ ਲੋਕ ਮਨਾਂ 'ਚ ਕਿਵੇਂ ਆਪਣੀ ਵਾਪਸੀ ਕਰੇਗੀ, ਇਹ ਇੱਕ ਵੱਡਾ ਸਵਾਲ ਔਰ ਵੱਡੀ ਮੁਸ਼ਕਲ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਸਾਹਮਣੇ ਹੈ।
ਤਰ੍ਹਾਂ ਦੇ ਬਿਆਨ ਦੀ ਚਰਚਾ ਜੇ ਜੋੜੀਏ ਤੇ ਉਹਦੇ ਨਾਲ ਇੱਕ ਹੋਰ ਬਿਆਨ ਆਉਂਦਾ ਹੈ ਬੀਜੇਪੀ ਆਗੂ ਪੰਜਾਬ ਤੋਂ ਹਰਜੀਤ ਗਰੇਵਾਲ ਹੋਰਾਂ ਦਾ। ਉਹਨਾਂ ਨੇ ਕਿਹਾ ਕਿ ਬੰਦੀ ਸਿੰਘਾਂ ਕਰਕੇ ਸਾਡਾ ਸਿਰ ਜਿਹੜਾ ਉਹ ਝੁਕਦਾ ਹੈ।
ਗੱਲ ਇਹ ਹੈ ਕਿ ਉਹ ਇੱਕ ਐਕਟ ਦਾ ਰਿਐਕਟ ਦੇ ਕਰਨ ਕਰਕੇ ਇਸ ਜਗ੍ਹਾ ਤੇ ਵਿੱਚ ਅੱਜ ਜਿੱਥੇ ਬੈਠੇ ਉੱਥੇ ਫਸੇ ਹੋਏ। ਕੀ ਸਾਡਾ ਉਸ ਐਕਟ ਕਰਕੇ ਨਹੀਂ ਸਿਰ ਝੁਕਦਾ ਸੀਗਾ? ਸਿਰਫ ਬੰਦੀ ਸਿੰਘਾਂ ਦੇ ਰਿਐਕਟ ਕਰਕੇ ਸਿਰ ਝੁਕਦਾ? ਕੀ ਸਾਡਾ ਉਦੋਂ ਨਹੀਂ ਸੀ ਸਿਰ ਝੁਕਿਆ ਜਦੋਂ 2015 ਦੇ ਵਿੱਚ ਅਕਾਲੀ ਭਾਜਪਾ ਦੀ ਸਰਕਾਰ ਸੀ ਤੇ ਪੋਸਟਰ ਲਾ ਕੇ ਲੋਕਾਂ ਨੇ ਬੇਅਦਬੀ ਕੀਤੀ ਕਿ ਤੁਹਾਡਾ ਗੁਰੂ ਚੱਕਾਂਗੇ ਤੇ ਉਸ ਨੂੰ ਬੇਪਤ ਕਰਾਂਗੇ, ਗਲੀਆਂ ਦੇ ਵਿੱਚ ਖਿਲਾਰਾਂਗੇ, ਇਨਸਾਫ ਲੈਣ ਆਏ ਲੋਕਾਂ ਦੇ ਉੱਤੇ ਗੋਲੀ ਚਲਾਈ? ਕੀ ਸਾਡਾ ਸਿਰ ਉਦੋਂ ਨਹੀਂ ਸੀ ਝੁਕਿਆ? ਕੀ ਸਾਡਾ ਸਿਰ ਉਦੋਂ ਨਹੀਂ ਸੀ ਝੁਕਦਾ ਜਦੋਂ ਪੰਜਾਬ ਦੇ ਅੰਦਰ ਖੂਨੀ ਹੋਲੀ ਖੇਡੀ ਜਾ ਰਹੀ ਸੀ? ਹਾਲਾਂਕਿ ਇਸ ਨੂੰ ਮਿਲੀਟੈਂਸੀ ਅੱਤਵਾਦ ਦਾ ਦੌਰ ਕਿਹਾ ਜਾਂਦਾ ਹੈ। ਉਹ ਅੱਤ ਹੋਈ ਕਿਉਂ? ਉਹ ਜਿਹੜਾ ਅੱਤ ਤੋਂ ਬਾਅਦ ਵਾਦ ਖੜਾ ਹੋਇਆ, ਉਹ ਹੋਇਆ ਕਿਉਂ? ਸਾਡਾ ਉਹਨਾਂ ਗੱਲਾਂ ਕਰਕੇ ਨਹੀਂ ਸਿਰ ਝੁਕੂਗਾ? ਤੇ ਤੁਹਾਡੀ ਪਾਰਟੀ ਦੇ ਉਸ ਵੇਲੇ ਦੇ ਸਿਰਕੱਢ ਆਗੂ ਤੇ ਹੁਣ ਦੇ ਸਭ ਤੋਂ ਸੀਨੀਅਰ ਲੀਡਰ ਐਲ.ਕੇ. ਅਡਵਾਨੀ ਹੋਰੀ ਮਾਈ ਕੰਟਰੀ ਮਾਈ ਲਾਈਫ ਦੇ ਵਿੱਚ ਜਿਹੜਾ ਜ਼ਿਕਰ ਕਰਦੇ ਕਿ ਅਸੀਂ ਪ੍ਰੈਸ਼ਰ ਬਿਲਡ ਕੀਤਾ ਸੀਗਾ ਕਾਂਗਰਸ ਦੇ ਉੱਤੇ ਅਟੈਕ ਕਰਵਾਉਣ ਦੇ ਲਈ, ਇਹ ਸਾਰਾ ਕੁਝ ਕਰਨ ਦੇ ਲਈ।
TheDialogue ਦੇਖ ਰਹੇ ਹੋ, ਬਹੁਤ ਬਹੁਤ ਸਵਾਗਤ ਹੈ। ਮੈਂ ਹਾਂ RamanToor. ਅੱਜ ਇੱਕ ਵੱਡਾ ਬਿਆਨ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਦਿੱਤਾ ਹੈ ਕਿ ਅਸੀਂ ਇਕੱਠੇ ਸੀ ਤੇ ਸਾਡੇ ਵੱਲ ਕੋਈ ਅੱਖ ਚੱਕ ਕੇ ਨਹੀਂ ਸੀ ਦੇਖਦਾ, ਤੇ ਜਿਵੇਂ ਹੀ ਅਸੀਂ ਬਿਖਰੇ ਉਵੇਂ ਹੀ ਸਾਡੇ ਵੱਲ ਲੋਕ ਜਿਹੜੇ ਆ ਘੂਰ ਘੂਰ ਕੇ ਦੇਖਣ ਲੱਗੇ। ਕਿਸੇ ਖਾਸ ਪਰਸਨ ਦੀ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਪਸੀ ਹੋਈ ਆ ਤੇ ਮੁੜ ਤੋਂ ਸੁਖਬੀਰ ਬਾਦਲ ਨੇ ਮਾਫੀ ਮੰਗੀ ਆ। ਕੌਣ ਉਹ ਪਰਸਨ ਹੈ, ਇਸ ਦੇ ਬਾਰੇ ਚ TheDialogue ਦੇ ਵਿੱਚ ਗੱਲ ਕਰਾਂਗੇ। ਤੇ ਇਸ ਦੇ ਨਾਲ ਹੀ ਬੰਦੀ ਸਿੰਘਾਂ ਕਰਕੇ ਸਾਡਾ ਸਿਰ ਝੁੱਕਦਾ, ਇਹ ਬਿਆਨ ਹਰਜੀਤ ਗਰੇਵਾਲ ਹੋਰਾਂ ਨੇ ਦਿੱਤਾ ਸੀ, ਇਸ ਦੀ ਬਿਹਾਈਂਡ ਸਟੋਰੀ ਕੀ ਹੈ, ਇਸ ਦੇ ਬਾਰੇ ਚ ਵੀ ਗੱਲ ਕਰਾਂਗੇ। ਹਮੇਸ਼ਾ ਦੀ ਤਰ੍ਹਾਂ ਮੇਰੇ ਨਾਲ navjotsinghdhaliwal ਮੌਜੂਦ ਨੇ। ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ।
ਸ਼੍ਰੋਮਣੀ ਅਕਾਲੀ ਦਲ ਦਾ ਅੱਜ ਫਿਰ ਤੋਂ ਇੱਕ ਵੱਡਾ ਇਕੱਠ ਹੋਇਆ ਔਰ ਮਨਜੀਤ ਸਿੰਘ ਜੀਕੇ ਹੋਰਾਂ ਦੀ ਉਹਦੇ ਵਿੱਚ ਵਾਪਸੀ ਹੋਈ ਆ ਔਰ ਬੜੇ ਵੱਡੇ ਜਿਹੜੇ ਬਿਆਨ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਦਿੱਤੇ ਆ। ਕਿਵੇਂ ਦੇਖਦੇ ਹੋ ਕਿ ਜਿਹੜੀ ਅੱਜ ਦੁਬਾਰਾ ਮਾਫੀ ਵੀ ਉਹਨਾਂ ਨੇ ਮੰਗੀ ਆ, ਕਿ ਕਿਸ ਕਿਸ ਦੇ ਹੁਣ ਵਾਪਸ ਮੁੜ ਆਉਣ ਦੀ ਆਸ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਾਗੀ ਹੈ, ਤੇ ਕੀ ਇਹਦੇ ਨਾਲ ਢਹਿੰਦੀ ਕਲਾ 'ਚ ਜਾਂਦੀ ਪਾਰਟੀ ਨੂੰ ਕੋਈ ਆਸਰਾ ਮਿਲੂ?
ਨਾ ਤਾਂ ਕੋਈ ਇਸ ਗੱਲ ਦਾ ਕੋਈ ਸਵਾਲ ਜਾਂ ਕਿੰਤੂ ਪਰੰਤੂ ਬਣਦਾ ਹੈ ਕਿ ਕੌਣ ਚਲਾ ਗਿਆ ਤੇ ਕੌਣ ਵਾਪਸ ਆ ਰਿਹਾ ਹੈ।
ਜੀ। ਹੂੰ
ਗੱਲ ਤਾਂ ਇਹ ਹੈ ਕਿ ਕਿਸੇ ਦੇ ਵਾਪਸ ਆਉਣ ਨਾਲ ਫਰਕ ਕੀ ਪਏਗਾ।
ਜੀ।
ਜਿਹੜੀ ਦੋ ਖਬਰਾਂ ਦਾ ਤੁਸੀਂ ਜ਼ਿਕਰ ਕੀਤਾ, ਦੋਵੇਂ ਇੰਟਰਲਿੰਕ ਨੇ।
ਜੀ।
ਗੱਲ ਇਹ ਹੈ ਕਿ ਜਿਹੜੀ ਮੁੜ ਤੋਂ ਵਾਪਸ ਅਕਾਲੀ ਦਲ ਦੇ ਵਿੱਚ ਜਾਣ ਵਾਲਿਆਂ ਦਾ ਐਕਸਕਿਊਜ਼ ਹੈ ਤੇ ਬੁਲਾਉਣ ਵਾਲਿਆਂ ਦਾ ਐਕਸਕਿਊਜ਼ ਹੈ, ਉਹ ਪਾਰਟੀ ਦੇ ਪੰਥ ਦੀ ਚੜ੍ਹਦੀ ਕਲਾ ਦੀ ਗੱਲ ਕੀਤੀ ਗਈ ਹੈ ਕਿ ਅੱਜ ਪਾਰਟੀ ਦੇ ਪੰਥ ਨੂੰ ਅਨੇਕਾਂ ਮੁਸ਼ਕਲਾਂ ਦਰਪੇਸ਼ ਨੇ।
ਹੂੰ ਜੀ।
ਕੀ ਅੱਜ ਹੀ ਦਰਪੇਸ਼ ਹੋਈਆਂ ਨੇ, ਪਹਿਲਾਂ ਨਹੀਂ ਸੀ?
ਹੂੰ
ਬੰਦੀ ਸਿੰਘ ਅੱਜ ਹੀ ਅੰਦਰ ਹੋਏ ਨੇ, ਕਿ ਪਹਿਲਾਂ ਨਹੀਂ ਸੀ? ਪਹਿਲਾਂ ਉਹਨਾਂ ਦੀ ਛਡਾਉਣ ਬਾਬਤ ਕੋਈ ਚਾਰਾਜੋਈ ਨਹੀਂ ਸੀ?
ਹੂੰ
ਜੇ ਕੀਤੀ ਸੀ ਉਹਦਾ ਨਤੀਜਾ ਕੀ ਸੀ? ਜੋ ਬਲਵੰਤ ਸਿੰਘ ਰਾਜੋਆਣਾ ਦੀ ਚਿੱਠੀ ਕਹਿ ਰਹੀ ਹੈ, ਉਹਨਾਂ ਦਾ ਤੁਹਾਨੂੰ ਸਾਰਿਆਂ ਨੇ ਨੰਗੇ ਕਰ ਦਿੱਤਾ ਕਿ ਤੁਹਾਡੀ ਜੇ ਤੁਸੀਂ ਕੁਝ ਕੀਤਾ ਵੀ ਤੇ ਉਹਦਾ ਅਮਲ ਕਿਉਂ ਨਹੀਂ ਹੋਇਆ?
ਜੀ।
ਤੁਸੀਂ ਸਰਕਾਰ ਦੇ ਨਾਲ ਵੀ ਅਲਾਈਅੰਸ ਦੇ ਵਿੱਚ ਭਾਈਚਾਰਕ ਸਾਂਝ ਦੇ ਵਿੱਚ ਸੀਗੇ ਤੇ ਤੁਹਾਡੀ ਗੱਲ ਕਿਸੇ ਨੇ ਨਹੀਂ ਸੁਣੀ।
ਹੂੰ ਬਿਲਕੁਲ। ਹੂੰ
ਅਮਿਤ ਸ਼ਾਹ ਨੇ, ਕੇਂਦਰੀ ਗ੍ਰਹਿ ਮੰਤਰੀ ਜਿਹੜੇ ਆ ਮੁਲਕ ਦੇ, ਉਹਨਾਂ ਨੇ ਕਹਿ ਦਿੱਤਾ ਸਰੇ ਬਾਜ਼ਾਰ ਕਿ ਜਿਹਨੂੰ ਪਛਤਾਵਾ ਨਹੀਂ ਤੇ ਉਹਦੇ ਉੱਤੇ ਰਹਿਮ ਨਹੀਂ।
ਜੀ। ਬਿਲਕੁਲ।
ਹਾਲਾਂਕਿ ਉਹਦੇ ਉੱਤੇ ਬਹੁਤ ਸਾਰੇ ਸਵਾਲ ਹੈ ਕਿ ਜਿਨ੍ਹਾਂ ਦੀ ਸਜ਼ਾ ਮਾਫ ਕੀਤੀ ਗਈ ਹੈ, ਜਿਨ੍ਹਾਂ ਨੂੰ ਪੈਰੋਲ ਤੇ ਪੈਰੋਲ ਦਿੱਤੀ ਜਾ ਰਹੀ ਹੈ, ਉਹਨਾਂ ਨੂੰ ਵਾਕਈ ਪਛਤਾਵਾ ਹੈ ਜਿਹੜੇ ਬਲਾਤਕਾਰ ਵੀ ਕਰਦੇ ਆ, ਕਤਲ ਵੀ ਕਰਦੇ ਆ, ਮਾਨਾਈਆਂ ਕਰਦੇ ਆ?
ਹੂੰ ਜੀ। ਹੂੰ ਹੂੰ
ਬਿਲਕਿਸ ਬਾਨੋ ਦੇ ਜਿਹੜੇ ਦੋਸ਼ੀ ਸੀ, ਕੀ ਉਹਨਾਂ ਨੂੰ ਪਛਤਾਵਾ ਸੀ?
ਦੋਸ਼ੀ ਸੀ। ਹੂੰ ਹੂੰ
ਹੋਰ ਕਈ ਅਜਿਹੇ ਕੇਸ ਹੈ ਕਿ ਉਹਨਾਂ ਨੂੰ ਪਛਤਾਵਾ ਸੀ?
ਜੀ।
ਚਲੋ ਉਹ ਗੱਲ ਜੁਦਾ, ਪਰ ਇਹ ਗੱਲ ਹੈ ਮਨਜੀਤ ਸਿੰਘ ਜੀਕੇ ਹੋਰਾਂ ਦੀ ਵਾਪਸੀ ਹੋ ਗਈ, ਹਲੇ ਇੱਕ ਦੋ ਵਾਪਸੀਆਂ ਹੋਰ ਹੋਣਗੀਆਂ।
ਹੂੰ ਹੂੰ
ਜੀਕੇ ਹੋਰਾਂ ਦੀ ਵਾਪਸੀ ਤੋਂ ਪਹਿਲਾਂ ਸਰਨੇ ਜਿਹੜੇ ਆ ਕਦੇ ਬਾਦਲ ਹੋਰਾਂ ਦੇ ਧੁਰ ਵਿਰੋਧੀ ਰਹੇ, ਜਿਹੜੇ ਕਹਿੰਦੇ ਸੀ ਮੈਂ ਕਦੇ ਇਹਨਾਂ ਦੀ ਮਕਾਨ ਨਹੀਂ ਜਾਂਦਾ, ਤੇ ਹੁਣ ਉਹ ਕੋਠੀਆਂ ਦੇ ਵਿੱਚ ਬਹਿ ਕੇ ਸਾਂਝੀਆਂ ਗੱਲਾਂ ਕਰਦੇ ਆ।
ਹੂੰ ਜੀ। ਹੂੰ
ਤੇ ਸਿਆਸਤ ਦੇ ਵਿੱਚ ਕੁਝ ਵੀ ਹੋ ਸਕਦਾ, ਪਰ ਜੇਕਰ ਕੋਈ ਸਿਆਸਤ ਕਿਸੇ ਪਾਰਟਿਕੂਲਰ ਸਿਧਾਂਤ ਦੇ ਉੱਤੇ ਟਿਕੀ ਹੋਈ ਹੋਵੇ, ਉਹਦੇ ਵਿੱਚ ਉਸ ਕੌਮ ਦੇ ਲੋਕਾਂ ਦੇ, ਉਸ ਫਿਰਕੇ ਮਜ਼ਹਬ ਦੇ ਲੋਕਾਂ ਦੇ ਲਈ ਕਾਫੀ ਰਾਹਤ ਦਾ, ਠੰਡੀ ਹਵਾ ਦਾ ਬੁੱਲਾ ਹੁੰਦਾ, ਉਹਦੇ ਵਿੱਚ ਇੱਕ ਆਸ ਪਈ ਹੋਈ ਹੁੰਦੀ ਹੈ।
ਜੀ। ਹੂੰ ਜੀ।
ਮਿਸਾਲ ਦੇ ਤੌਰ ਦੇ ਉੱਤੇ ਜਿਵੇਂ ਹੁਣ ਮਨਜੀਤ ਸਿੰਘ ਜੀਕੇ ਹੋਰਾਂ ਦੀ ਵਾਪਸੀ ਹੋਈ ਹੈ, ਠੀਕ ਹੈ, ਸ਼੍ਰੋਮਣੀ ਅਕਾਲੀ ਦਲ ਹੋਰਾਂ ਨੂੰ ਕੋਈ ਫਾਇਦਾ ਹੋ ਜੇ, ਪਰ ਸਭ ਤੋਂ ਵੱਧ ਇਹਦੀ ਜਿਹੜੀ ਹਾਏ ਤੌਬਾ ਹੈ ਉਹ ਤਾਂ ਮਨਜੀਤ ਸਿੰਘ ਜੀਕੇ ਹੋਰਾਂ ਨੂੰ ਖੱਟਣੀ ਪਏਗੀ।
ਜੀ। ਜੀ।
ਮਨਜੀਤ ਸਿੰਘ ਜੀਕੇ ਹੋਰਾਂ ਨੂੰ ਜਦੋਂ 2019 ਚੋਂ ਅਕਾਲੀ ਦਲ ਚੋਂ ਕੱਢਿਆ ਗਿਆ ਸੀਗਾ, ਕਈ ਗੰਭੀਰ ਇਲਜ਼ਾਮਾਤ ਲਾ ਕੇ ਕੱਢੇ ਗਏ ਸੀ।
ਜੀ।
ਕੀ ਅਕਾਲੀ ਦਲ ਹੁਣ ਸਾਰੇ ਉਸ ਇਲਜ਼ਾਮਾਤ ਤੋਂ ਉਹਨਾਂ ਨੂੰ ਬਰੀ ਕਰਦਾ, ਉਹਨਾਂ ਨੂੰ ਕਹਿੰਦਾ ਵੀ ਕਿ ਇਹ ਅਸੀਂ ਲਾਏ ਹੋਏ ਇਲਜ਼ਾਮ ਗਲਤ ਸੀ?
ਜੀ।
ਕੀ ਪੰਥ ਨੇ ਪਾਰਟੀ ਨੂੰ ਮੁੜ ਤੋਂ ਸਵੀਕਾਰ ਕਰ ਲਿਆ? ਮਨਜੀਤ ਸਿੰਘ ਜੀਕੇ ਕਹਿੰਦੇ ਸੀਗੇ ਉਹ ਪਾਰਟੀ ਮੈਨੂੰ ਕੀ ਕੱਢੇਗੀ ਜਿਨ੍ਹਾਂ ਨੂੰ ਪੰਥ ਨੇ ਬਾਹਰ ਕੱਢਿਆ ਹੋਇਆ।
ਜੀ।
ਕੀ ਪੰਥ ਨੇ ਅਕਾਲੀ ਦਲ ਨੂੰ ਸਵੀਕਾਰ ਕਰ ਲਿਆ ਤੇ ਅਕਾਲੀ ਦਲ ਨੇ ਕੀ ਮਨਜੀਤ ਸਿੰਘ ਜੀਕੇ ਉੱਤੇ ਲਾਏ ਜਿਹੜੇ ਇਲਜ਼ਾਮ ਸੀ ਉਹਨਾਂ ਨੂੰ ਸਵੀਕਾਰ ਕਰ ਲਿਆ ਜਾਂ ਉਹਨਾਂ ਨੂੰ ਖਤਮ ਖਾਰਜ ਕਰ ਦਿੱਤਾ ਵੀ ਸਾਡੇ ਤੋਂ ਗਲਤੀ ਹੋ ਗਈ ਸੀ?
ਜੀ।
ਵੈਸੇ ਵੀ ਗਲਤੀਆਂ ਦੀ ਮੁਆਫੀ ਮੰਗੀ ਜਾ ਰਹੀ ਹੈ, ਕਿਹੜੀ ਕਿਹੜੀ ਗਲਤੀ ਦੀ ਮੁਆਫੀ ਮੰਗੋਗੇ? ਬਹੁਤ ਸਾਰੀਆਂ ਗਲਤੀਆਂ ਨੇ ਇਹ, ਇਹਨਾਂ ਦੀ ਫਹਿਰਿਸਤ ਬਹੁਤ ਲੰਬੀ ਹੈ।
ਜੀ।
ਹੁਣ ਕੀ ਸ਼੍ਰੋਮਣੀ ਅਕਾਲੀ ਦਲ ਲੋਕਾਂ ਦੇ ਵਿੱਚ ਉਹ ਜਗ੍ਹਾ ਬਣਾ ਸਕੇਗਾ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਜਗ੍ਹਾ ਸੀ, ਜਿਹੜੀ ਪੰਥਕ ਪਾਰਟੀ ਦੀ ਜਗ੍ਹਾ ਸੀ?
ਜੀ।
1997 ਦੇ ਵਿੱਚ ਜਿਹੜਾ ਇੱਕ ਵੱਡਾ ਮੈਂਡੇਟ ਮਿਲਿਆ ਸੀ, ਕੀ ਉਹੋ ਜਿਹੇ ਮੈਂਡੇਟ ਦੀ ਤਵੱਕੋ ਕੀਤੀ ਜਾ ਸਕਦੀ ਹੈ, ਜਦੋਂ ਕਿ ਉਦੋਂ ਪੰਜਾਬ ਦੀ ਡੈਮੋਗ੍ਰਾਫਿਕ ਕੰਡੀਸ਼ਨ ਹੋਰ ਸੀ, ਅੱਜ ਦੀ ਡੈਮੋਗ੍ਰਾਫਿਕ ਕੰਡੀਸ਼ਨ ਹੋਰ ਹੈ।
ਜੀ।
ਪੰਜਾਬ ਦੇ ਵਿੱਚੋਂ ਹਿਜਰਤ ਕਰਨ ਵਾਲੇ ਬਹੁਤ ਸਾਰੇ ਪੰਜਾਬੀ ਨੇ ਤੇ ਉਹਨਾਂ ਦੇ ਵਿੱਚੋਂ ਸਿੱਖ ਪੰਜਾਬੀ ਨੇ। ਵੈਸੇ ਤਾਂ ਇੱਥੋਂ ਦਾ ਹਰ ਬਾਸ਼ਿੰਦਾ ਹੀ ਪੰਜਾਬੀ ਹੈ, ਪਰ ਸਿੱਖ ਪੰਜਾਬੀ ਨੇ, ਜਿਹੜਾ ਅਕਾਲੀ ਦਲ ਦੀ ਪੇਂਡੂ ਸਫਾ ਦੇ ਵਿੱਚ ਮੁੱਖ ਵੋਟ ਮੰਨੀ ਜਾਂਦੀ ਹੈ, ਜਿਹੜੀ ਮੁੱਖ ਧਿਰ ਮੰਨੀ ਜਾਂਦੀ ਹੈ।
ਜੀ। ਜੀ।
ਇੱਥੋਂ ਦੇ ਤਾਂ ਬਜ਼ੁਰਗ ਵੀ ਜਿਹੜੇ ਆ ਇੱਥੋਂ ਪ੍ਰਵਾਸ ਕਰ ਗਏ ਆ, ਉੱਥੇ ਜਾ ਕੇ ਆਪਣੇ ਬੱਚਿਆਂ ਕੋਲੇ ਪੱਕੇ ਠਾਹਰ ਬਣਾ ਲਏ ਆ ਕੈਨੇਡਾ, ਅਮਰੀਕਾ, ਇੰਗਲੈਂਡ, ਆਸਟ੍ਰੇਲੀਆ, ਹੋਰ ਕਈ ਮੁਲਕਾਂ ਦੇ ਵਿੱਚ।
ਜੀ।
ਕੀ ਅਕਾਲੀ ਦਲ ਜਿਸ ਤਰੀਕੇ ਦੀ ਰਣਨੀਤੀ ਅਪਣਾ ਰਿਹਾ ਹੈ, ਜਿਹੜੇ ਆਪਣੇ ਕੁਨਬੇ ਨੂੰ ਵਧਾਉਣ ਦੇ ਵਿੱਚ ਲੱਗਿਆ, ਸਵਾਲ ਤਾਂ ਇਹ ਹੈ ਕਿ ਅਕਾਲੀ ਦਲ ਆਪਣੇ ਸਿਧਾਂਤ ਵੱਲ ਪਰਤੇਗਾ? ਕੋਈ ਨਹੀਂ ਚਾਹੁੰਦਾ ਕਿ ਅਕਾਲੀ ਦਲ ਖਤਮ ਹੋਵੇ, ਕੋਈ ਨਹੀਂ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਕਦੇ ਢਹਿੰਦੀ ਕਲਾ ਦੇ ਵਿੱਚ ਜਾਵੇ, ਕੋਈ ਨਹੀਂ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਨੇਸਤੇ ਨਾਬੂਤ ਹੋ ਜਾਵੇ। ਗੱਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਸ ਸਿਧਾਂਤ ਦੀ ਪਹਿਰੇਦਾਰੀ ਦੀ ਜਨਮ ਦੇ ਵਿੱਚੋਂ ਨਿਕਲਿਆ ਸੀ, ਕੀ ਉਸ ਪਹਿਰੇਦਾਰੀ ਦੇ ਉੱਤੇ ਵਾਪਸ ਆਉਣ ਦੀ ਵਚਨਬੱਧਤਾ ਕਰੇਗਾ? ਕੀ ਉਸ ਦੇ ਉੱਤੇ ਪਹਿਰਾ ਦੇਵੇਗਾ? ਵਚਨਬੱਧਤਾ ਦੇ ਨਾਲ ਤਾਂ ਤੁਸੀਂ ਆਏ ਸੀ, ਉਸ ਨੂੰ ਤਲਾਂਜਲੀ ਦੇ ਗਏ।
ਬਿਲਕੁਲ ਸਹੀ।
ਕਿਵੇਂ ਲੋਕ ਮਨਾਂ ਦੇ ਵਿੱਚ ਵਿਸ਼ਵਾਸ ਜਗਾਓਗੇ? ਕਿਵੇਂ ਤੁਸੀਂ ਅਨੰਦਪੁਰ ਦੇ ਮਤੇ ਦੀ ਗੱਲ ਨੂੰ ਮੁੜ ਸੁਰਜੀਤ ਕਰੋਗੇ? ਚੰਡੀਗੜ੍ਹ ਦੀ ਗੱਲ, ਪੰਜਾਬੀ ਬੋਲਦੇ ਇਲਾਕਿਆਂ ਦੀ ਪੰਜਾਬੀ ਦੀ ਗੱਲ ਨੂੰ ਕਿਵੇਂ ਲੋਕਾਂ ਦੇ ਵਿੱਚ ਮੁੜ ਤੋਂ ਆਪਣੀ ਉਹ ਜਗ੍ਹਾ ਬਣਾਓਗੇ?
ਜੀ।
ਗੱਲ ਕੇਵਲ ਮਨਜੀਤ ਸਿੰਘ ਜੀਕੇ ਹੋਰਾਂ ਨੂੰ ਵਾਪਸ ਲੈਣਾ, ਸਰਨੇ ਹੋਰਾਂ ਨੂੰ ਜਾਂ ਆਉਂਦੇ ਸਮੇਂ 'ਚ ਬੀਬੀ ਜਗੀਰ ਕੌਰ ਹੋਰਾਂ ਨੂੰ ਜਿਸ ਤਰੀਕੇ ਦੀ ਵਾਪਸ ਲੈਣ ਦੀ ਚਾਰਾਜੋਈ ਚੱਲ ਰਹੀ ਹੈ, ਤੇ ਕੀ ਲੋਕ ਤੁਹਾਨੂੰ ਆਪਣੇ ਦਿਲ 'ਚ ਵਾਪਸ ਲੈ ਲੈਣਗੇ?
ਜੀ।
ਇਹ ਸਵਾਲ ਵੱਡਾ ਹੈ।
ਬਿਲਕੁਲ ਸਹੀ।
ਇਸ ਕਰਕੇ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਜੋ ਕੁਝ ਵਾਪਰਿਆ, ਪੰਥਕ ਸਰਕਾਰ ਦੇ ਦਰਮਿਆਨ ਪੰਥਕ ਸਫਾ ਦੇ ਵਿੱਚ ਜੋ ਕੁਝ ਵਾਪਰਿਆ, ਇਸ ਕਰਕੇ ਲੋਕਾਂ ਦੇ ਮਨਾਂ ਤੋਂ ਇਹ ਪਾਰਟੀ ਲੱਥੀ ਤੇ ਜਿਹੜੀ ਕਿ ਮਹਿਜ਼ 2-3 ਸੀਟਾਂ ਤੇ ਮਹਿਦੂਦ ਹੋ ਗਈ।
ਹੂੰ ਜੀ। ਹੂੰ
ਸਭ ਤੋਂ ਵੱਡੀ ਗੱਲ ਇਹ ਕਿ ਪਿਛਲੇ ਦਿਨਾਂ ਦੇ ਵਿੱਚ PHRO ਵੱਲੋਂ ਜਿਹੜੀ ਇੱਕ ਰਿਪੋਰਟ ਹਾਸਲ ਕੀਤੀ ਗਈ ਹੈ ਜਥੇਦਾਰ ਗੁਰਦੇਵ ਸਿੰਘ ਕੌਂਕੇ ਹੋਰਾਂ ਦੇ ਸੰਬੰਧੀ, ਜਿਨ੍ਹਾਂ ਨੂੰ ਉਸ ਵੇਲੇ ਦੇ 92 ਦੇ ਜਿਹੜੇ ਮੌਜੂਦਾ SHO ਸੀ, ਕਿਵੇਂ ਉਹਨਾਂ ਨੂੰ ਘਰੋਂ ਜਿਹੜਾ ਹੈ 1993 ਚ ਚੱਕਿਆ ਗਿਆ ਤੇ ਜ਼ਾਹਰ ਕਰਦੀ ਹੈ ਕਿ ਕਿਵੇਂ ਪੁਲਿਸ ਕਸਟਡੀ ਦੇ ਵਿੱਚ ਜਿਹੜੀ ਮੌਤ ਹੋ ਜਾਂਦੀ ਹੈ, ਤੇ ਉਦੋਂ ਦੀ ਪੰਥਕ ਸਰਕਾਰ ਹੋਵੇ ਤੇ ਇਸ ਗੱਲ ਦਾ ਕੋਈ ਜਵਾਬ ਨਾ ਦੇ ਸਕੇ, ਕੋਈ ਕੰਮ ਨਾ ਕਰ ਸਕੇ।
ਹੂੰ ਜੀ। ਹੂੰ ਜੀ। ਹੂੰ ਹੂੰ
ਫਿਰ ਉਸ ਤੋਂ ਬਾਅਦ ਬੇਅਦਬੀ ਤੇ ਬਹਿਬਲ ਕਲਾਂ ਗੋਲੀकांड ਦੇ ਸੰਬੰਧੀ ਸਿੱਟ ਦੀ ਰਿਪੋਰਟ ਦੇ ਉੱਤੇ ਕੋਈ ਐਕਸ਼ਨ ਨਾ ਕਰ ਸਕਦੀ ਹੋਵੇ।
ਜੀ।
ਫਿਰ ਉਹਨਾਂ ਅਫਸਰਾਂ ਨੂੰ ਨਿਯੁਕਤੀਆਂ ਦਿੱਤੀਆਂ ਜਾਣੀਆਂ ਜਿਨ੍ਹਾਂ ਦੇ ਉੱਤੇ ਇਲਜ਼ਾਮ ਪੰਥ ਦਾ ਘਾਣ ਕਰਨ ਦੇ ਲੱਗੇ ਹੋਏ ਹੋਣ।
ਹੂੰ ਜੀ।
ਤਾਂ ਅਜਿਹੇ ਦੇ ਵਿੱਚ ਲੋਕ ਮਨਾਂ 'ਚ ਬਹੁਤ ਵੱਡਾ ਰੋਸ ਹੈ। ਇਕੱਲੇ ਲੀਡਰਾਂ ਦੀ ਵਾਪਸੀ ਨਾਲ ਗੱਲ ਨਹੀਂ ਕਿ ਪਾਰਟੀ ਲੋਕ ਮਨਾਂ 'ਚ ਕਿਵੇਂ ਆਪਣੀ ਵਾਪਸੀ ਕਰੇਗੀ, ਇਹ ਇੱਕ ਵੱਡਾ ਸਵਾਲ ਔਰ ਵੱਡੀ ਮੁਸ਼ਕਲ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਸਾਹਮਣੇ ਹੈ।
ਜੀ। ਹੂੰ
ਜੇ ਅੱਜ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਇਹ ਲਾਮਬੰਦੀ ਕਰ ਰਿਹਾ ਹੈ, ਏਕਤਾ ਕਰ ਰਿਹਾ ਹੈ, ਪੰਥਕ ਏਕਤਾ ਕਰ ਰਿਹਾ ਹੈ, ਤੇ ਪਹਿਲਾਂ ਕਿਉਂ ਨਹੀਂ ਸੀ ਇਹ ਗੱਲ ਯਾਦ?
ਹੂੰ ਜੀ। ਹੂੰ
ਪਹਿਲਾਂ ਕਿਸ ਨੇ ਲਿਖ ਕੇ ਦਿੱਤਾ ਸੀਗਾ ਦਵਿੰਦਰਪਾਲ ਸਿੰਘ ਭੁੱਲਰ ਹੋਰਾਂ ਦੇ ਬਾਬਤ ਕਿ ਇੱਥੇ ਲਿਆਉਣ ਨਾਲ ਮਾਹੌਲ ਖਰਾਬ ਹੋ ਸਕਦਾ ਹੈ, ਸੂਬੇ ਦਾ ਅਮਨ ਕਾਨੂੰਨ ਖਰਾਬ ਹੋ ਸਕਦਾ ਹੈ?
ਹੂੰ ਹੂੰ
ਜਗਤਾਰ ਸਿੰਘ ਹਵਾਰਾ ਬਾਰੇ ਕਿਹਨੇ ਲਿਖ ਕੇ ਦਿੱਤਾ ਸੀ? ਕੌਣ ਕਹਿੰਦਾ ਸੀਗਾ ਕਿ ਅੱਤਵਾਦੀਆਂ ਨਾਲ ਸਾਡਾ ਕੋਈ ਨਾਤਾ ਨਹੀਂ?
ਜੀ।
ਸੋ ਗੱਲਾਂ ਨੂੰ ਦਰੁਸਤ ਕਰਨਾ ਪਵੇਗਾ।
ਹੂੰ
ਲੋਕਾਂ ਦੇ ਵਿੱਚ ਵਾਪਸੀ ਦੇ ਲਈ ਵਚਨਬੱਧਤਾ ਨੂੰ ਜਿਹੜਾ ਹੈ ਹੋਰ ਗਹਿਰਾਈ ਤੇ ਗੂੜਤਾ ਦੇ ਨਾਲ ਅਪਣਾਉਣਾ ਹੋਵੇਗਾ।
ਪਿਛਲੇ ਦਿਨੀ ਹਾਲਾਂਕਿ ਗੱਠਜੋੜ ਬੀਜੇਪੀ ਦੇ ਨਾਲ ਬੜਾ ਪੱਕਾ ਰਿਹਾ ਸ਼੍ਰੋਮਣੀ ਅਕਾਲੀ ਦਲ ਦਾ, ਔਰ ਹਰਸਿਮਰਤ ਬਾਦਲ ਹੋਰਾਂ ਨੇ ਵੀ ਕਾਫੀ ਸਵਾਲ ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਚੱਕੇ ਸੀ। ਅਮਿਤ ਸ਼ਾਹ ਦਾ ਪਿਛਲੇ ਦਿਨੀ ਅਸੀਂ ਬਿਆਨ ਸੁਣਿਆ ਕਿ ਉਹਨਾਂ ਨੇ ਕਿਹਾ ਕਿ ਜਿਸ ਬੰਦੇ ਨੂੰ ਆਪਣੇ ਗੁਨਾਹ ਦਾ ਅਹਿਸਾਸ ਨਹੀਂ ਆ ਤੇ ਉਹਦੇ ਲਈ ਰਹਿਮ ਦੀ ਕਾਹਦੀ ਅਪੀਲ, ਉਹ ਰਾਜੋਆਣਾ ਸਾਹਿਬ ਦੇ ਬਾਰੇ 'ਚ ਬਿਆਨ ਦੇ ਰਹੇ ਸੀ। ਅੱਜ ਫੇਰ ਇਸ ਤਰ੍ਹਾਂ ਦੇ ਬਿਆਨ ਦੀ ਚਰਚਾ ਜੇ ਜੋੜੀਏ ਤੇ ਉਹਦੇ ਨਾਲ ਇੱਕ ਹੋਰ ਬਿਆਨ ਆਉਂਦਾ ਹੈ ਬੀਜੇਪੀ ਆਗੂ ਪੰਜਾਬ ਤੋਂ ਹਰਜੀਤ ਗਰੇਵਾਲ ਹੋਰਾਂ ਦਾ। ਉਹਨਾਂ ਨੇ ਕਿਹਾ ਕਿ ਬੰਦੀ ਸਿੰਘਾਂ ਕਰਕੇ ਸਾਡਾ ਸਿਰ ਜਿਹੜਾ ਉਹ ਝੁਕਦਾ ਹੈ। ਇਹਨਾਂ ਦੋਨਾਂ ਬਿਆਨਾਂ ਦੇ ਉੱਤੇ ਤੁਹਾਡਾ ਕੀ ਰਿਐਕਸ਼ਨ ਆ, ਕੀ ਕਹੋਗੇ ਕਿ ਕਿਵੇਂ ਜਿਹੜਾ ਇਹ ਚੀਜ਼ਾਂ ਨੂੰ ਤੁਸੀਂ ਲੈ ਸਕਦੇ ਹੋ ਔਰ ਪੰਜਾਬ ਦੇ ਲੋਕ ਕਿਵੇਂ ਐਕਸੈਪਟ ਕਰਨਗੇ ਇਦਾਂ ਦੇ ਬਿਆਨਾਂ ਨੂੰ?
ਹਰ ਕਿਸੇ ਦੀ ਆਪਣੀ ਧਾਰਾ ਹੈ ਤੇ ਉਸ ਦੀ ਆਪਣੀ ਸੋਚ ਹੈ ਤੇ ਉਸ ਦੀ ਆਪਣੀ ਇੱਕ ਆਈਡੀਓਲੋਜੀ ਹੈ।
ਹੂੰ ਜੀ।
ਉਸ ਆਈਡੀਓਲੋਜੀ ਦੇ ਜ਼ਰੀਏ ਜਿਹੜਾ ਹੈ ਮੁਖਾਰਬਿੰਦ ਦੇ ਵਿੱਚੋਂ ਨਿਕਲੇ ਹੋਏ ਲਫ਼ਜ਼ ਉਸ ਨੂੰ ਦਰਸਾਉਂਦੇ ਤੇ ਪੇਸ਼ ਕਰਦੇ ਆ।
ਬਿਲਕੁਲ ਸਹੀ।
ਠੀਕ ਹੈ, ਕਿਸੇ ਦਾ ਸਿਰ ਝੁਕਦਾ ਹੋਊਗਾ ਪਰ ਕਿਸੇ ਦਾ ਸਿਰ ਮਾਣ ਨਾਲ ਉੱਚਾ ਹੁੰਦਾ।
ਹੂੰ
ਦੋਵੇਂ ਪਾਸੇ ਫਰਕ ਹੈ।
ਜੀ।
ਕੋਈ ਫਖਰ ਕਰਦਾ ਤੇ ਕੋਈ ਫਿਕਰ ਕਰਦਾ ਤੇ ਕੋਈ ਫਰਕ ਕਰਦਾ।
ਹੂੰ ਹੂੰ ਹੂੰ
ਇਹ ਤਿੰਨ ਤਰ੍ਹਾਂ ਦੀ ਗੱਲ ਹੈ।
ਕਿਸੇ ਲਈ ਉਹ ਬੰਦੀ ਸਿੰਘ ਨੇ, ਕਿਸੇ ਲਈ ਉਹ ਮੁਲਜ਼ਮ ਨੇ, ਕਿਸੇ ਲਈ ਉਹ ਕੌਮ ਦੇ ਹੀਰੇ ਨੇ, ਕਿਸੇ ਲਈ ਉਹ ਗੱਦਾਰ ਨੇ।
ਜੀ। ਹੂੰ ਹੂੰ
ਕਾਰਨ ਇਹ ਹੈ ਕਿ ਬੰਦੀ ਸਿੰਘਾਂ ਹੋਰਾਂ ਦੇ ਕੇਸ ਕੀ ਨੇ, ਪਹਿਲੀ ਗੱਲ ਤਾਂ ਇਹ ਦੇਖਣਾ।
ਜੀ।
ਦੂਜੀ ਗੱਲ, ਇਹ ਸਜ਼ਾਵਾਂ ਭੁਗਤ ਚੁੱਕੇ ਆ, ਮਜ਼ੀਦ ਸਜ਼ਾਵਾਂ ਭੋਗ ਰਹੇ ਆ।
ਹੂੰ
ਇਸ ਕਰਕੇ ਸਵਾਲ ਉੱਠਦਾ ਹੈ ਕਿ ਸਾਰਿਆਂ ਦੇ ਲਈ ਮੁਲਕ 'ਚ ਕਾਨੂੰਨ ਇੱਕੋ ਵਰਗਾ।
ਬਿਲਕੁਲ ਸਹੀ।
ਗੱਲ ਇਹ ਹੈ ਕਿ ਉਹ ਇੱਕ ਐਕਟ ਦਾ ਰਿਐਕਟ ਦੇ ਕਰਨ ਕਰਕੇ ਇਸ ਜਗ੍ਹਾ ਦੇ ਵਿੱਚ ਅੱਜ ਜਿੱਥੇ ਬੈਠੇ ਆ ਉੱਥੇ ਫਸੇ ਹੋਏ ਆ।
ਹੂੰ
ਕੀ ਸਾਡਾ ਉਸ ਐਕਟ ਕਰਕੇ ਨਹੀਂ ਸਿਰ ਝੁਕਦਾ ਸੀਗਾ? ਸਿਰਫ ਬੰਦੀ ਸਿੰਘਾਂ ਦੇ ਰਿਐਕਟ ਕਰਕੇ ਸਿਰ ਝੁਕਦਾ?
ਜੀ।
ਉਸ ਐਕਟ ਤੋਂ ਸਾਡਾ ਕਦੇ ਨਹੀਂ ਸਿਰ ਝੁਕਿਆ ਜਦੋਂ ਝੂਠੇ ਮੁਕਾਬਲੇ ਹੋਏ, ਜਥੇਦਾਰਾਂ ਤੱਕ ਦੇ ਵੀ ਹੋਏ, ਉਸ ਤੋਂ ਬਾਅਦ ਕਦੇ ਇਨਸਾਫ ਨਹੀਂ ਮਿਲਿਆ।
ਜੀ। ਹੂੰ ਹੂੰ
ਕਿ ਸਾਡਾ ਉਦੋਂ ਨਹੀਂ ਸੀ ਸਿਰ ਝੁਕਿਆ ਜਦੋਂ 2015 ਦੇ ਵਿੱਚ ਅਕਾਲੀ ਭਾਜਪਾ ਦੀ ਸਰਕਾਰ ਸੀ ਤੇ ਪੋਸਟਰ ਲਾ ਕੇ ਲੋਕਾਂ ਨੇ ਬੇਅਦਬੀ ਕੀਤੀ ਕਿ ਤੁਹਾਡਾ ਗੁਰੂ ਚੱਕਾਂਗੇ ਤੇ ਉਸ ਨੂੰ ਬੇਪਤ ਕਰਾਂਗੇ, ਗਲੀਆਂ ਦੇ ਵਿੱਚ ਖਿਲਾਰਾਂਗੇ।
ਹੂੰ ਹੂੰ
ਇਨਸਾਫ ਲੈਣ ਆਏ ਲੋਕਾਂ ਦੇ ਉੱਤੇ ਗੋਲੀ ਚਲਾਈ, ਕੀ ਸਾਡਾ ਸਿਰ ਉਦੋਂ ਨਹੀਂ ਸੀ ਝੁਕਿਆ?
ਹੂੰ
ਜਦੋਂ ਪੰਜਾਬ ਦੇ ਵਿੱਚ ਮੁੰਡਿਆਂ ਨੂੰ ਕੋਹ ਕੋਹ ਕੇ ਮਾਰਿਆ ਜਾ ਰਿਹਾ ਸੀਗਾ, ਜਦੋਂ ਅਣਪਛਾਤੀਆਂ ਲਾਸ਼ਾਂ ਨੂੰ ਲੱਭਣ ਦੇ ਲਈ ਇੱਕ ਬੰਦਾ ਖੁਦ ਗੁੰਮਸ਼ੁਦਾ ਹੋ ਗਿਆ, ਕਿ ਸਾਡਾ ਸਿਰ ਉਦੋਂ ਨਹੀਂ ਸੀ ਝੁਕਦਾ?
ਜੀ। ਹੂੰ ਜੀ। ਹੂੰ
ਕਿ ਸਾਡਾ ਸਿਰ ਉਦੋਂ ਨਹੀਂ ਸੀ ਝੁਕਦਾ ਜਦੋਂ ਪੰਜਾਬ ਦੇ ਅੰਦਰ ਖੂਨੀ ਹੋਲੀ ਖੇਡੀ ਜਾ ਰਹੀ ਸੀ?
ਹੂੰ
ਹਾਲਾਂਕਿ ਇਸ ਨੂੰ ਮਿਲੀਟੈਂਸੀ ਅੱਤਵਾਦ ਦਾ ਦੌਰ ਕਿਹਾ ਜਾਂਦਾ ਹੈ।
ਜੀ।
ਉਹ ਅੱਤ ਹੋਈ ਕਿਉਂ?
ਹੂੰ
ਉਹ ਜਿਹੜਾ ਅੱਤ ਤੋਂ ਬਾਅਦ ਵਾਦ ਖੜਾ ਹੋਇਆ, ਉਹ ਹੋਇਆ ਕਿਉਂ?
ਜੀ।
ਸਾਡਾ ਉਹਨਾਂ ਗੱਲਾਂ ਕਰਕੇ ਨਹੀਂ ਸਿਰ ਝੁਕੂਗਾ?
ਹੂੰ
ਸਾਡਾ ਉਹਨਾਂ ਗੱਲਾਂ ਕਰਕੇ ਨਹੀਂ ਸਿਰ ਝੁਕਦਾ ਜਿਹੜੇ ਮੁਲਕ ਦਾ ਮਾਣ ਵਧਾਉਣ ਵਾਲੇ ਕੌਮਾਂਤਰੀ ਪੱਧਰ ਦੇ ਸਾਡੇ ਖਿਡਾਰੀ ਨੇ, ਉਹ ਜਿਨਸੀ ਸ਼ੋਸ਼ਣ ਕਰਕੇ ਆਪਣੇ ਤਮਗੇ ਵਾਪਸ ਕਰ ਰਹੇ ਆ?
ਜੀ। ਹੂੰ
ਸਾਡਾ ਸਿਰ ਉਦੋਂ ਨਹੀਂ ਝੁਕਦਾ ਜਦੋਂ ਸਦਨ ਦੇ ਅੰਦਰ, ਸਭ ਤੋਂ ਮਹਿਫੂਜ਼ ਸਦਨ ਜਿਹੜਾ ਨਵਾਂ ਬਣਾਇਆ ਹੋਵੇ, ਉਹਦੇ ਵਿੱਚ ਬੰਦੇ ਆ ਜਾਣ ਮਲਟੀ ਲੇਅਰ ਸਿਕਿਉਰਿਟੀ ਨੂੰ ਤੋੜ ਕੇ।
ਹੂੰ ਜੀ।
ਪੁਲਵਾਮਾ ਦੇ ਵਿੱਚ ਜੋ ਕੁਝ ਵਾਪਰ ਜਾਂਦਾ, ਦੀਨਾ ਨਗਰ ਦੇ ਵਿੱਚ ਕੁਝ ਵਾਪਰ ਜਾਂਦਾ।
ਹੂੰ
ਤੇ ਗੱਲ ਇਹ ਆ ਕਿ ਇਹ ਬੰਦੇ ਉਹ ਆ ਜਿਨ੍ਹਾਂ ਨੇ ਇੱਕ ਐਕਟ ਦਾ ਰਿਐਕਟ ਕੀਤਾ।
ਬਿਲਕੁਲ ਸਹੀ।
ਜਿਹੜੇ ਬੰਦੇ ਨੇ ਆਪਣੀ ਕੌਮ ਦੇ ਲਈ ਖੜੇ ਹੋਏ, ਕੌਣ ਨਹੀਂ ਖੜਾ ਹੁੰਦਾ?
ਹੂੰ
ਜੇ ਆਪਣੇ ਮੁਲਕ ਦੇ ਲਈ ਲੋਕ ਬੋਲਦੇ ਆ ਤੇ ਲੋਕ ਆਪਣੇ ਕੌਮ ਦੇ ਲਈ ਨਹੀਂ ਬੋਲਣਗੇ, ਆਪਣੇ ਲੋਕਾਂ ਦੇ, ਆਪਣੇ ਭਾਈਚਾਰੇ ਦੇ ਨਹੀਂ ਬੋਲਣਗੇ?
ਬਿਲਕੁਲ।
ਉਹ ਬੰਦਿਆਂ ਦੇ ਗੁਰੂ ਘਰ ਦੇ ਉੱਤੇ, ਉਹਨਾਂ ਦੀ ਸੁਪਰੀਮ ਬਾਡੀ ਦੇ ਉੱਤੇ ਅਟੈਕ ਕੀਤਾ ਗਿਆ ਤੇ ਅੱਜ ਉਹਨਾਂ ਨੇ ਫਿਰ ਜੋ ਉਸ ਦੇ ਰਿਐਕਟ ਦੇ ਵਿੱਚ ਕੀਤਾ, ਉਹਦੇ ਨਾਲ ਸਾਡਾ ਸਿਰ ਝੁਕਦਾ।
ਹੂੰ ਹੂੰ
ਪਰ ਜਦੋਂ ਉਹਦਾ ਐਕਟ ਕੀਤਾ ਤੇ ਤੁਹਾਡੀ ਪਾਰਟੀ ਦੇ ਉਸ ਵੇਲੇ ਦੇ ਸਿਰਕੱਢ ਆਗੂ ਤੇ ਹੁਣ ਦੇ ਸਭ ਤੋਂ ਸੀਨੀਅਰ ਲੀਡਰ ਐਲ ਕੇ ਅਡਵਾਨੀ ਹੋਰੀ ਮਾਈ ਕੰਟਰੀ ਮਾਈ ਲਾਈਫ ਦੇ ਵਿੱਚ ਜਿਹੜਾ ਜ਼ਿਕਰ ਕਰਦੇ ਆ ਕਿ ਅਸੀਂ ਪ੍ਰੈਸ਼ਰ ਬਿਲਟ ਕੀਤਾ ਸੀਗਾ ਕਾਂਗਰਸ ਦੇ ਉੱਤੇ ਅਟੈਕ ਕਰਵਾਉਣ ਦੇ ਲਈ, ਇਹ ਸਾਰਾ ਕੁਝ ਕਰਨ ਦੇ ਲਈ, ਤੇ 84 ਦੇ ਜਿਹੜੀ ਆਪਰੇਸ਼ਨ ਦੀ ਗੱਲ ਕੀਤੀ ਜਾਂਦੀ ਹੈ, ਤੇ ਉਦੋਂ ਨਹੀਂ ਸੀ ਫਿਰ ਤੁਹਾਡਾ ਇਹਨਾਂ ਗੱਲਾਂ ਨੂੰ ਪੜ੍ਹ ਕੇ ਸਿਰ ਝੁਕਦਾ?
ਹੂੰ ਜੀ। ਹੂੰ ਜੀ। ਹੂੰ ਜੀ।
ਸੋ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਨੇ ਕਿ ਉਹਨਾਂ ਨੂੰ ਕਰਨ ਤੋਂ ਪਹਿਲਾਂ ਸਾਨੂੰ ਬਹੁਤ ਵਾਰੀ ਸੋਚਣਾ ਪੈਂਦਾ।
ਬਿਲਕੁਲ, ਇਹਦੇ ਨਾਲ ਹੀ ਜੇ ਦੇਖਿਆ ਜਾਵੇ ਤਾਂ ਉਹ ਆਲਰੇਡੀ ਸਜ਼ਾ ਭੁਗਤ ਚੁੱਕੇ ਹੋਏ ਆ ਔਰ ਐਕਸਟਰਾ ਜਿਹੜੀ ਆ ਸਜ਼ਾ ਭੁਗਤ ਰਹੇ ਆ। ਤੇ ਜਿਵੇਂ ਤੁਸੀਂ ਪਹਿਲਾਂ ਕਿਹਾ ਕਿ ਜਦੋਂ ਸੰਸਦ ਦੇ ਵਿੱਚ ਖੜ ਕੇ ਆਪਾਂ ਇਹ ਬਿਆਨ ਦੇ ਰਹੇ ਹਾਂ ਤੇ ਉਦੋਂ ਵੀ ਤਾਂ ਉਹ ਯਾਦ ਹੋਊਗਾ ਨਾ ਕਿ ਬਿਲਕਿਸ ਬਾਨੋ ਵਰਗੇ ਜਾਂ ਹੋਰ ਕਿੰਨੀਆਂ ਮਾਸੂਮ ਜਿਹੜੀਆਂ ਕੁੜੀਆਂ ਦੇ ਨਾਲ ਜਬਰ ਜਨਾਹ ਕੀਤਾ ਤੇ ਉਹ ਲੋਕ ਪੂਰੀ ਸਜ਼ਾ ਕੀਤੇ ਤੋਂ ਪਹਿਲਾਂ ਹੀ ਉਹਨਾਂ ਨੂੰ ਰਹਿਮ ਜਿਹੜਾ ਦੇ ਕੇ ਤੇ ਉਹਨਾਂ ਨੂੰ ਬਾਹਰ ਕੱਢ ਦਿੱਤਾ, ਕਿਉਂਕਿ ਜੀ ਉਹ ਬਹੁਤ ਚੰਗਾ ਬਿਹੇਵ ਜਿਹੜਾ ਜੇਲ੍ਹ ਦੇ ਵਿੱਚ ਕਰ ਰਹੇ ਸੀ। ਸੋ ਬਿਲਕੁਲ ਜੀ, ਇਹ ਜ਼ਰੂਰ ਦੇਖਣਾ ਹੋਊਗਾ ਕਿ ਬੇਸਿਕਲੀ ਜਿਹੜੇ ਰਾਜਨੀਤਿਕ ਆਗੂ ਹੈਗੇ ਆ ਉਹਨਾਂ ਦੀ ਕਹਿਣੀ ਤੇ ਕਰਨੀ ਦੇ ਵਿੱਚ ਇੰਨਾ ਫਰਕ ਕਿਉਂ ਆ। ਕਿਸੇ ਹੋਰ ਸਿਚੁਏਸ਼ਨ ਦੇ ਵਿੱਚ ਜੇ ਉਹ ਤੁਹਾਡੇ ਵਿਰੋਧੀ ਆ, ਤੁਹਾਨੂੰ ਚੰਗੇ ਨਹੀਂ ਲੱਗਦੇ, ਉਦੋਂ ਬਿਆਨਬਾਜ਼ੀ ਹੋਰ, ਤੇ ਜੇ ਉਹ ਤੁਹਾਡੇ ਪੱਖ ਦੇ ਲੋਕ ਆ ਤੇ ਉਦੋਂ ਬਿਆਨਬਾਜ਼ੀ ਹੋਰ, ਚਾਹੇ ਕ੍ਰਾਈਮ ਉਹਨਾਂ ਨੇ ਪਹਿਲਿਆਂ ਤੋਂ ਵੀ ਜ਼ਿਆਦਾ ਵੱਡਾ ਕੀਤਾ ਹੋਵੇ। ਇਹ ਦੇਖਣਾ ਹੋਊਗਾ ਕਿ ਜੇ ਇਹਨਾਂ ਲੋਕਾਂ ਦੀ ਕਹਿਣੀ ਤੇ ਕਰਨੀ ਦੇ ਵਿੱਚ ਇੰਨਾ ਜ਼ਿਆਦਾ ਫਰਕ ਆ ਤੇ ਦੇਸ਼ ਜਿਹੜਾ ਕਿੱਧਰ ਨੂੰ ਜਾਊਗਾ ਤੇ ਦੇਸ਼ ਦੀ ਜਨਤਾ ਨਿਆਂ ਦੇ ਲਈ ਕਿਹਨਾਂ ਦੇ ਮੂੰਹ ਵੱਲ ਦੇਖੂਗੀ। TheDialogue ਦੇ ਵਿੱਚ ਅੱਜ ਦੇ ਲਈ ਇੰਨਾ ਹੀ, ਦਿਓ ਇਜਾਜ਼ਤ, ਸ਼ੁਕਰੀਆ।